ਸਰਦੂਲ ਨੇ ਗਾਉਣਾ ਸ਼ੁਰੂ ਕੀਤਾ, ਗਾਉਣਾ ਸ਼ੁਰੂ ਕੀਤਾ ਦੋ, ਫਿਰ ਲੋਕ ਕਿੱਥੇ ਹਟਦੇ ਨੇ ਵੀ ਸੁੱਖੀ ਬਰਾੜ ਨੂੰ ਕਹੋ ਇੱਕ ਗੀਤ ਤਾਂ ਸੁਣਾ ਦੇ, ਹੈ ਨਾ, ਇੱਕ ਗੀਤ ਤਾਂ।
ਹੂੰ ਹੂੰ ਅੱਛਾ। ਹੂੰ
ਸਰਦੂਲ ਕਹਿੰਦਾ ਹਾਏ ਰੱਬਾ, ਪਤਾ ਕੀ ਕਹਿੰਦਾ ਸਟੇਜ 'ਤੇ, ਕਾਲੇ ਜਹਾਨ ਤੇ ਵੀ ਕੀਤੇ ਕਿਉਂ ਪੈਦਾ ਰੱਬਾ, ਗੋਰੇ ਨਹੀਂ ਸਾਨੂੰ ਪਸੰਦ ਕਰਦੇ, ਉਹ ਮਾਰ ਕੇ ਬਹਿ ਗਿਆ ਰੰਗ ਮੈਨੂੰ ਕਾਲਾ ਓਏ ਲੋਕੋ। ਚਲੋ ਸੁੱਖੀ ਬਰਾੜ ਭੈਣ ਜੀ ਨੂੰ ਸੁਣਾਉਣਾ ਹੁਣ ਮੈਂ ਤੁਹਾਨੂੰ। ਫਿਰ ਮੈਂ ਮੈਂ ਵੀ ਸਟੇਜ 'ਤੇ ਖੜ੍ਹ ਕੇ ਮੈਂ ਕਿੰਨਾ ਸੋਹਣਾ ਗਾ ਰਿਹਾ, ਮੈਂ ਚਲੋ ਐਨੀਵੇ ਗਾਉਣਾ ਪੈਣਾ ਸੀ ਨਾ ਇੱਕ ਅੱਧਾ ਗੀਤ।
ਹੂੰ
ਫਿਰ ਮੈਂ ਉਹ ਗੀਤ ਗਾਉਣਾ ਸੀਗਾ ਜੀਵੇ ਬੰਨੜਾ ਉਮਰਾਂ ਸਾਰੀਆਂ, ਅਤੇ ਮੇਰੇ ਭਰਾ ਦੇ ਸਾਲੇ ਸੂਲੇ ਆਏ ਹੋਏ ਸੀ ਸਾਰੇ। ਹੁਣ ਸਾਰਿਆਂ ਨੂੰ ਸੀਗਾ ਵੀ ਭਾਈ ਭੂਆ ਗਾ ਰਹੀ ਹੈ। ਉਹਨਾਂ ਨੇ ਤਾਂ ਜਗਤਾਰ ਜੀ ਪੁੱਛੋ ਨਾ, ਉਹਨਾਂ ਨੇ ਤਾਂ ਨਾ ਡਾਲਰਾਂ ਨਾਲ ਚਿੱਟਾ ਕਰਤਾ ਸਟੇਜ, ਡਾਲਰ ਹੀ ਡਾਲਰ ਮੇਰੇ ਤੋਂ, ਡਾਲਰ ਹੀ ਡਾਲਰ ਮੇਰੇ ਤੋਂ ਭਰਾ ਦੇ।
ਹੂੰ ਹੂੰ
ਸਰਦੂਲ ਮੈਨੂੰ ਪਤਾ ਕੀ ਕਹਿੰਦਾ, ਉਹ ਭੈਣ ਜੀ ਦੋ ਤਿੰਨ ਗੀਤ ਹੋਰ ਗਾ ਦਿਓ,
<laughs> ਸਟੇਜ ਸੋਹਣੀ ਲੈ ਭਰ ਰਹੀ ਆ।
ਕਹਿੰਦਾ ਸਟੇਜ ਕਹਿੰਦਾ ਕੰਮ ਬਣ ਜੂਗਾ। ਮੈਂ ਕਿਹਾ ਨਹੀਂ, ਮੈਂ ਫਿਰ ਮੈਂ ਦੋ ਤਿੰਨ ਗੀਤ ਹੋਰ ਗਾਏ, ਮਤਲਬ ਇੰਨਾ ਨਾਮ ਸੁੱਟਿਆ ਮੇਰੇ ਤੋਂ। ਫਿਰ ਮੈਂ ਕਿਹਾ ਉਹਨਾਂ ਨੂੰ, ਮੈਂ ਕਿਹਾ ਮੇਰੀ ਗੱਲ ਸੁਣ, ਮੈਂ ਗਾਤਾ, ਮੈਂ ਦੁਬਾਰਾ ਫੇਰ ਆਉਂਗੀ ਹੁਣ ਤੋਂ। ਫਿਰ ਮੈਂ ਸਰਦੂਲ ਨੂੰ ਕਿਹਾ ਚੱਕਵੇਂ ਗੀਤ ਲਾ ਦਾ, ਸਿੱਖ ਲਾ ਕਲਹਿਰੀ ਆ ਮੋਰਾ। ਮੈਂ ਕਿਹਾ ਇੱਥੇ ਗਰਾਰੀਆਂ ਜੱਟਾਂ ਨੇ ਕਿਹਨੇ, ਮੈਂ ਤੂੰ ਲਾ ਸ਼ਰਾਬੀ ਹੋਏ ਸਾਰੇ ਵੀ ਨੱਚਣ ਵਾਲੇ ਗੀਤ ਲਾ ਦੇ।
ਹਾਂ ਹਾਂ ਹਾਂ।
ਫਿਰ ਸਰਦੂਲ ਸਿੰਘ ਮਾਰ ਗਿਆ ਨਹੀਂ ਤੇਰਾ ਠੁਮਕਾ ਮਿੱਤਰਾਂ ਨੂੰ ਮਾਰ, ਮੈਂ ਚੱਕ, ਫਿਰ ਉਹਨੂੰ ਵੀ ਵਰਨੇ ਸ਼ੁਰੂ ਹੋ ਗਏ ਡਾਲਰ।